Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਅੱਜ ਮੁੱਖ ਮੰਤਰੀ Bhagwant Mann ਦੀ ਅਗਵਾਈ ਵਿੱਚ ਹੋਵੇਗੀ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ। ਪੰਜਾਬ ਸਰਕਾਰ ਬਜਟ ਸੈਸ਼ਨ ਦੀਆਂ ਤਰੀਕਾਂ ਦਾ ਕਰੇਗੀ ਐਲਾਨ। ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਲੋਕ ਸਭਾ 'ਚ ਕਿਸਾਨਾਂ ਲਈ ਰੱਖੀਆਂ ਵੱਡੀਆਂ ਮੰਗਾਂ, ਕਿਸਾਨਾਂ ਨੂੰ ਸੁਣਾਈ ਖੁਸ਼ਖਬਰੀ। ਅਕਾਲੀ ਦਲ ਬਾਰੇ ਮੁੜ ਬੋਲੇ ਗਿਆਨੀ ਹਰਪ੍ਰੀਤ ਸਿੰਘ, ਕਿਹਾ ਅਕਾਲੀ ਦਲ ਦੇ ਪ੍ਰਧਾਨ ਨੂੰ ਚੰਗੇ ਸਲਾਹਕਾਰ ਮਿਲ ਜਾਣ ਤਾਂ ਆਪਣੀ ਹੋਂਦ ਬਚਾ ਸਕਦਾ ਹੈ ਅਕਾਲੀ ਦਲ। ਅੱਜ ਦਿੱਲੀ 'ਚ ਹੋਵੇਗੀ ਪੰਜਾਬ ਕਾਂਗਰਸ ਦੀ ਅਹਿਮ ਮੀਟਿੰਗ, ਲਿਆ ਜਾ ਸਕਦਾ ਹੈ ਕੋਈ ਵੱਡਾ ਫੈਸਲਾ। ਰਜਿਸਟਰੀਆਂ ਕਰਵਾਉਣ ਵਾਲੇ ਲੋਕਾਂ ਲਈ ਵੱਡੀ ਖਬਰ, ਛੱਬੀ ਪਟਵਾਰੀਆਂ ਤੇ ਕਾਨੂੰਗੋਆਂ ਬਾਰੇ ਸਖਤ ਹੁਕਮ ਹੋਏ ਜਾਰੀ। ਐਮਪੀ ਅੰਮ੍ਰਿਤਪਾਲ ਸਿੰਘ ਦੀ ਛੁੱਟੀਆਂ ਹੋਈ ਮਨਜ਼ੂਰ, ਹਾਈ ਕੋਰਟ ਨੇ ਸੁਣਾਇਆ ਵੱਡਾ ਫੈਸਲਾ। ਪੰਜਾਬ ਦਾ ਮੌਸਮ ਲਵੇਗਾ ਯੂ ਟਰਨ, ਪੰਜਾਬ 'ਚ ਹਨੇਰੀ ਤੂਫਾਨ ਨਾਲ ਮੀਂਹ ਦਾ ਅਲਰਟ ਹੋਇਆ ਜਾਰੀ। ਚੋਣਾਂ ਦੇ ਐਲਾਨ ਤੋਂ ਪਹਿਲਾਂ ਹੀ ਸੀਐਮ Bhagwant Mann ਤੇ ਕੇਜਰੀਵਾਲ ਕਰਨਗੇ ਰੈਲੀ ਦੀ ਸ਼ੁਰੂਆਤ, ਅਠਾਰਾਂ ਮਾਰਚ ਨੂੰ ਵੱਜੇਗਾ ਚੋਣ ਬਿਗੁਲ। ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਸਰਕਾਰ ਤੇ ਸਾਧਿਆ ਨਿਸ਼ਾਨਾ, ਕਿਹਾ ਮਾਨ ਸਰਕਾਰ ਲਈ ਉਧਾਰ ਲੈਣਾ ਓਨਾ ਹੀ ਲਾਜ਼ਮੀ ਜਿੰਨਾ ਮਨੁੱਖੀ ਜੀਵਨ ਲਈ ਆਕਸੀਜਨ। ਆਪ ਵਿਧਾਇਕਾਂ ਖਿਲਾਫ ਮਨਜੀਤ ਸਿੰਘ ਕਾਕਾ ਨੇ ਲਾਏ ਗੰਭੀਰ ਦੋਸ਼, ਇਨਸਾਫ ਲਈ ਵਿਰੋਧੀ ਧਿਰਾਂ ਹੋਈਆਂ ਇਕਜੁੱਟ। ਮੁੱਖ ਮੰਤਰੀ Bhagwant Mann ਨੇ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਸੱਦੀ ਹੈ। ਇਹ ਮੀਟਿੰਗ ਅੱਜ ਸਵੇਰੇ ਗਿਆਰਾਂ ਵਜੇ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਤੇ ਹੋਵੇਗੀ। ਸੂਬਾ ਸਰਕਾਰ ਨੇ ਹਾਲੇ ਤੱਕ ਮੀਟਿੰਗ ਦਾ ਏਜੰਡਾ ਜਾਰੀ ਨਹੀਂ ਕੀਤਾ। ਸੂਤਰਾਂ ਅਨੁਸਾਰ ਪੰਜਾਬ ਸਰਕਾਰ ਵੱਲੋਂ ਇਸ ਮੀਟਿੰਗ 'ਚ ਸੂਬਾਈ ਵਿਧਾਨ ਸਭਾ ਦੇ ਬਜਟ ਸੈਸ਼ਨ ਸੰਬੰਧੀ ਫੈਸਲਾ ਲਿਆ ਜਾ ਸਕਦਾ ਹੈ। ਸੂਬਾ ਸਰਕਾਰ ਲਈ ਅਗਲੇ ਵਿੱਤ ਵਰ੍ਹੇ ਦਾ ਬਜਟ ਇਕੱਤੀ ਮਾਰਚ ਤੋਂ ਪਹਿਲਾਂ ਵਿਧਾਨ ਸਭਾ ਵਿੱਚ ਪੇਸ਼ ਕਰਨਾ ਲਾਜ਼ਮੀ ਹੁੰਦਾ ਹੈ। ਮੰਨਿਆ ਜਾ ਰਿਹਾ ਹੈ ਕਿ ਇਸ ਬੈਠਕ 'ਚ ਸਰਕਾਰ ਲੋਕਾਂ ਲਈ ਕੁਝ ਹੋਰ ਸਹੂਲਤਾਂ ਦਾ ਐਲਾਨ ਵੀ ਕਰ ਸਕਦੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਕੋਈ ਤੋਹਫ਼ਾ ਦਿੱਤਾ ਜਾ ਸਕਦਾ ਹੈ। ਇਸ ਤੋਂ ਪਹਿਲਾਂ ਤਿੰਨ ਮਾਰਚ ਨੂੰ ਪੰਜਾਬ ਸਰਕਾਰ ਦੀ ਅਹਿਮ ਕੈਬਨਿਟ ਦੀ ਮੀਟਿੰਗ ਹੋਈ ਸੀ। ਇਸ ਸਮੇਂ ਦੌਰਾਨ ਦੋ ਓਟੀਸੀ ਸਕੀਮਾਂ ਪੇਸ਼ ਕੀਤੀਆਂ ਗਈਆਂ ਸਨ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਹੇਠ ਖੇਤੀਬਾੜੀ, ਪਸ਼ੂ ਪਾਲਣ ਅਤੇ ਫੂਡ ਪ੍ਰੋਸੈਸਿੰਗ ਬਾਰੇ ਸੰਸਦੀ ਸਥਾਈ ਕਮੇਟੀ ਨੇ ਲੋਕ ਸਭਾ 'ਚ ਗ੍ਰਾਂਟਾਂ ਦੀ ਮੰਗ ਬਾਰੇ ਆਪਣੀ ਰਿਪੋਰਟ ਪੇਸ਼ ਕੀਤੀ ਹੈ। ਕਮੇਟੀ ਦੀਆਂ ਮੁੱਖ ਸਿਫਾਰਸ਼ਾਂ 'ਚ ਰਵਾਇਤੀ ਫਸਲਾਂ ਲਈ ਐਲਾਨੇ ਗਏ ਐਮਐਸਪੀ ਤੋਂ ਇਲਾਵਾ ਜੈਵਿਕ ਉਤਪਾਦਾਂ ਲਈ ਘੱਟੋ ਘੱਟ ਸਮਰਥਨ ਮੁੱਲ, ਟਿਕਾਊ ਖੇਤੀ ਨੂੰ ਉਤਸ਼ਾਹਿਤ ਕਰਨ ਅਤੇ ਜੈਵਿਕ ਕਿਸਾਨਾਂ ਲਈ ਯੋਗ ਮੁਆਵਜ਼ਾ ਯਕੀਨੀ ਬਣਾਉਣਾ ਸ਼ਾਮਿਲ ਹੈ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਚਰਨਜੀਤ ਸਿੰਘ ਚੰਨੀ ਨੇ ਲਿਖਿਆ ਹੈ ਕਿ ਅੱਜ ਮੈਂ ਬਤੌਰ ਚੇਅਰਮੈਨ ਖੇਤੀਬਾੜੀ, ਪਸ਼ੂ ਪਾਲਣ ਤੇ ਫੂਡ ਪ੍ਰੋਸੈਸਿੰਗ ਬਾਰੇ ਸੰਸਦੀ ਸਥਾਈ ਕਮੇਟੀ ਦੀ ਸੱਤਵੀਂ ਰਿਪੋਰਟ ਲੋਕ ਸਭਾ ਵਿੱਚ ਗ੍ਰਾਂਟਾਂ ਦੀਆਂ ਮੰਗਾਂ ਬਾਰੇ ਪੇਸ਼ ਕੀਤੀ ਹੈ। ਪਹਿਲੀ ਮੰਗ 'ਚ ਉਹਨਾਂ ਨੇ ਲਿਖਿਆ ਹੈ ਕਿ ਖੇਤੀਬਾੜੀ ਲਈ ਬਜਟ ਵੰਡ 'ਚ ਵਾਧਾ ਕੀਤਾ ਜਾਵੇ ਅਤੇ ਐਸਸੀ ਐਸਪੀ ਲਈ ਸਾਲਾਨਾ ਸੀਏਜੀ ਆਡਿਟ ਅਤੇ ਦਲਿਤ ਵਰਗ ਲਈ ਪੂਰਾ ਬਜਟ ਖਰਚ ਕੀਤਾ ਜਾਵੇ। ਵਿਭਾਗ ਦਾ ਨਾਮ ਬਦਲ ਕੇ ਖੇਤੀਬਾੜੀ, ਕਿਸਾਨ ਅਤੇ ਖੇਤੀ ਮਜ਼ਦੂਰ ਭਲਾਈ ਰੱਖਿਆ ਜਾਵੇ। ਜੈਵਿਕ ਉਤਪਾਦਾਂ ਲਈ ਐਮਐਸਪੀ ਦਿੱਤੀ ਜਾਵੇ। ਛੋਟੇ ਕਿਸਾਨਾਂ ਲਈ ਯੂਨੀਵਰਸਲ ਫਸਲ ਬੀਮਾ, ਫਸਲਾਂ ਦੀ ਰਹਿੰਦ ਖੂੰਹਦ ਦੇ ਪ੍ਰਬੰਧਨ ਲਈ ਐਮਐਸਪੀ ਦੇ ਨਾਲ ਸੌ ਰੁਪਏ ਕੁਇੰਟਲ ਦੀ ਸਹਾਇਤਾ ਦਿੱਤੀ ਜਾਵੇ ਤਾਂ ਜੋ ਕਿਸਾਨ ਪਰਾਲੀ ਨੂੰ ਅੱਗ ਲਾਉਣ ਲਈ ਮਜਬੂਰ ਨਾ ਹੋਣ। ਕਿਸਾਨਾਂ ਨੂੰ ਐਮਐਸਪੀ ਗਰੰਟੀ ਦਿੱਤੀ ਜਾਵੇ ਅਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਮੁਆਫੀ ਦੀ ਪਹਿਲੀ ਰਿਪੋਰਟ ਲਾਗੂ ਕੀਤੀ ਜਾਵੇ। ਗਿਆਨੀ ਹਰਪ੍ਰੀਤ ਸਿੰਘ ਦਾ ਅਕਾਲੀ ਦਲ ਤੇ ਵੱਡਾ ਬਿਆਨ ਸਾਹਮਣੇ ਆਇਆ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਪੰਜਾਬ ਦੀ ਖੇਤਰੀ ਪਾਰਟੀ ਮਜ਼ਬੂਤ ਹੋਵੇ, ਜਿਵੇਂ ਸੌ ਸਾਲ ਪਹਿਲਾਂ ਜਾਂ ਪੰਜਾਹ ਸਾਲ ਪਹਿਲਾਂ ਬਾਕੀ ਪਾਰਟੀਆਂ ਲਈ ਉਦਾਹਰਣ ਹੁੰਦੀ ਸੀ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਪੂਰਾ ਮਜ਼ਬੂਤ ਹੋਣਾ ਚਾਹੀਦਾ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਜਿਵੇਂ ਇਸ ਵਿੱਚ ਰੇਤਾ ਵੇਚਣ ਵਾਲਾ, ਨਸ਼ਾ ਵੇਚਣ ਵਾਲਾ ਤੇ ਬਜਰੀ ਵੇਚਣ ਵਾਲਾ ਅਤੇ ਮੋਟਰਾਂ ਲਾਹੁਣ ਵਾਲਾ ਆ ਗਿਆ ਹੈ, ਇਸ ਕਰਕੇ ਗ੍ਰਾਫ ਡਾਊਨ ਹੋ ਗਿਆ ਹੈ। ਉਹਨਾਂ ਕਿਹਾ ਕਿ ਬਾਕੀ ਪਾਰਟੀਆਂ ਅਲੱਗ ਹਨ ਪਰ ਸ਼੍ਰੋਮਣੀ ਅਕਾਲੀ ਦਲ ਵੱਖਰਾ ਹੈ। ਉਹਨਾਂ ਕਿਹਾ ਕਿ ਇਹ ਉਹ ਪਾਰਟੀ ਹੈ ਜਿਸ 'ਚ ਹਰ ਧਰਮ ਦੇ ਲੋਕ ਸ਼ਾਮਿਲ ਹੁੰਦੇ ਹਨ। ਉਹਨਾਂ ਕਿਹਾ ਕਿ ਅਕਾਲੀ ਦਲ ਦਾ ਜੋ ਪਹਿਲਾ ਰੁਤਬਾ ਹੁੰਦਾ ਸੀ ਉਹ ਬਹਾਲ ਹੋਣਾ ਚਾਹੀਦਾ ਸੀ। ਉਹਨਾਂ ਕਿਹਾ ਕਿ ਮੈਂ ਚਾਹੁੰਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਹੋਰ ਰੂਪ ਜੋ ਪਹਿਲਾਂ ਹੁੰਦਾ ਸੀ ਉਹ ਹੋਵੇ। ਇਸ ਦੇ ਨਾਲ ਹੀ ਅਕਾਲੀ ਦਲ ਦੇ ਪ੍ਰਧਾਨ ਦੇ ਸਵਾਲ ਉੱਤੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਮੈਂ ਸਿਰਫ ਸੇਵਾਦਾਰ ਬਣ ਕੇ ਹੀ ਰਹਾਂਗਾ। ਉਹਨਾਂ ਕਿਹਾ ਕਿ ਆਪਣੇ ਸੰਕਲਪ ਅਤੇ ਸਿਧਾਂਤਾਂ ਉੱਤੇ ਪਹਿਰਾ ਦੇਣਾ ਚਾਹੀਦਾ ਹੈ। ਅਕਾਲੀ ਦਲ ਬਾਰੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਜੇਕਰ ਲੀਡਰ ਦਾ ਸਲਾਹਕਾਰ ਚੰਗਾ ਮਿਲ ਜਾਵੇ ਤਾਂ ਉਹ ਲੀਡਰ ਨੂੰ ਤਾਰ ਦਿੰਦਾ ਹੈ, ਨਹੀਂ ਤਾਂ ਡੋਬ ਦਿੰਦਾ ਹੈ। ਉਹਨਾਂ ਕਿਹਾ ਕਿ ਅਕਾਲੀ ਦਲ ਦੇ ਪ੍ਰਧਾਨ ਨੂੰ ਚੰਗੇ ਸਲਾਹਕਾਰ ਮਿਲ ਜਾਣ ਤਾਂ ਅਕਾਲੀ ਦਲ ਆਪਣੀ ਹੋਂਦ ਬਚਾ ਸਕਦਾ ਹੈ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਇਹ ਸਲਾਹ ਦੇ ਰਹੇ ਹਨ, ਮੈਨੂੰ ਨਹੀਂ ਲੱਗਦਾ ਕਿ ਇਹ ਉਭਰੇਗਾ, ਸਗੋਂ ਹੋਰ ਥੱਲੇ ਜਾਵੇਗਾ। ਪੰਜਾਬ ਕਾਂਗਰਸ ਦੀ ਅਹਿਮ ਬੈਠਕ ਤੇਰਾਂ ਮਾਰਚ ਯਾਨੀ ਅੱਜ ਦਿੱਲੀ ਵਿਖੇ ਬੁਲਾਈ ਗਈ ਹੈ। ਜਾਣਕਾਰੀ ਅਨੁਸਾਰ ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਭੁਪੇਸ਼ ਬਘੇਲ ਨੇ ਇਹ ਮੀਟਿੰਗ ਸੱਦੀ ਹੈ, ਜਿਸ ਵਿੱਚ ਪੰਜਾਬ ਕਾਂਗਰਸ ਦੇ ਰਾਜਸੀ ਮਾਮਲੇ ਦੀ ਕਮੇਟੀ ਦੇ ਮੈਂਬਰ ਸ਼ਾਮਿਲ ਹੋਣਗੇ। ਸੂਤਰ ਦੱਸਦੇ ਹਨ ਕਿ ਅੱਜ ਹੋਣ ਵਾਲੀ ਇਸ ਮੀਟਿੰਗ 'ਚ ਪੰਜਾਬ 'ਚ ਦੋ ਹਜ਼ਾਰ ਸਤਾਈ ਦੀਆਂ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਦੀ ਤਿਆਰੀ ਨੂੰ ਲੈ ਕੇ ਸਿਆਸੀ ਮੰਥਨ ਹੋਵੇਗਾ। ਮੀਟਿੰਗ 'ਚ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੋਂ ਇਲਾਵਾ ਕਾਂਗਰਸ ਦੇ ਸੀਨੀਅਰ ਆਗੂ ਵੀ ਸ਼ਾਮਿਲ ਹੋਣਗੇ। ਇਸ ਮੀਟਿੰਗ 'ਚ ਕਾਂਗਰਸੀ ਨੇਤਾਵਾਂ ਦੀ ਆਪਸੀ ਧੜੇਬੰਦੀ ਨੂੰ ਲੈ ਕੇ ਵੀ ਤਾੜਨਾ ਕੀਤੇ ਜਾਣ ਦੀ ਸੰਭਾਵਨਾ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਤਹਿਸੀਲਾਂ ਵਿੱਚ ਫੈਲੇ ਭ੍ਰਿਸ਼ਟਾਚਾਰ ਵਿਰੁੱਧ ਸ਼ੁਰੂ ਕੀਤੀ ਗਈ ਜੰਗ ਨੇ ਹੁਣ ਨਵਾਂ ਰੂਪ ਧਾਰਨ ਕਰ ਲਿਆ ਹੈ। ਇਸ ਤਹਿਤ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਵੱਲੋਂ ਮੁੜ ਕਾਨੂੰਗੋ ਅਤੇ ਪਟਵਾਰੀਆਂ ਦੀਆਂ ਬਦਲੀਆਂ ਦੇ ਸਖਤ ਹੁਕਮ ਜਾਰੀ ਕੀਤੇ ਗਏ ਹਨ। ਡਿਪਟੀ ਕਮਿਸ਼ਨਰ ਜਲੰਧਰ ਵੱਲੋਂ ਕੁੱਲ ਛੱਬੀ ਕਾਨੂੰਗੋ ਅਤੇ ਪਟਵਾਰੀਆਂ ਦੀਆਂ ਬਦਲੀਆਂ ਤੇ ਤਾਇਨਾਤੀਆਂ ਕੀਤੀਆਂ ਗਈਆਂ ਹਨ। ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਤਹਿਸੀਲਾਂ ਵਿੱਚ ਫੈਲੇ ਭ੍ਰਿਸ਼ਟਾਚਾਰ ਵਿਰੁੱਧ ਸ਼ੁਰੂ ਕੀਤੀ ਗਈ ਜੰਗ ਨੇ ਹੁਣ ਨਵਾਂ ਰੂਪ ਧਾਰਨ ਕਰ ਲਿਆ ਹੈ। ਇਸ ਤਹਿਤ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਵੱਲੋਂ ਮੁੜ ਕਾਨੂੰਗੋ ਅਤੇ ਪਟਵਾਰੀਆਂ ਦੀਆਂ ਬਦਲੀਆਂ ਦੇ ਸਖਤ ਹੁਕਮ ਜਾਰੀ ਕੀਤੇ ਗਏ ਹਨ। ਡਿਪਟੀ ਕਮਿਸ਼ਨਰ ਜਲੰਧਰ ਵੱਲੋਂ ਕੁੱਲ ਛੱਬੀ ਕਾਨੂੰਗੋ ਅਤੇ ਪਟਵਾਰੀਆਂ ਦੀਆਂ ਬਦਲੀਆਂ ਤੇ ਤਾਇਨਾਤੀਆਂ ਕੀਤੀਆਂ ਗਈਆਂ ਹਨ। ਖਡੂਰ ਸਾਹਿਬ ਸੀਟ ਤੋਂ ਆਜ਼ਾਦ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਹਾਈ ਕੋਰਟ ਨੇ ਅਹਿਮ ਫੈਸਲਾ ਸੁਣਾਇਆ ਹੈ। ਹਾਈ ਕੋਰਟ ਦੇ ਫੈਸਲੇ ਅਨੁਸਾਰ ਅੰਮ੍ਰਿਤਪਾਲ ਸਿੰਘ ਸੰਸਦ ਦੇ ਬਜਟ ਸੈਸ਼ਨ ਵਿੱਚ ਸ਼ਾਮਿਲ ਨਹੀਂ ਹੋ ਸਕਣਗੇ। ਹਾਲਾਂਕਿ ਉਹਨਾਂ ਦੀ ਸੰਸਦੀ ਸੀਟ ਨੂੰ ਕੋਈ ਖਤਰਾ ਨਹੀਂ ਹੈ। ਸੰਸਦ ਤੋਂ ਛੁੱਟੀ ਮਨਜ਼ੂਰ ਹੋਣ ਤੋਂ ਬਾਅਦ ਹਾਈ ਕੋਰਟ ਨੇ ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਹੈ ਅਤੇ ਉਹਨਾਂ ਦੀ ਮੈਂਬਰਸ਼ਿਪ ਬਰਕਰਾਰ ਰਹੇਗੀ। ਸੂਤਰਾਂ ਮੁਤਾਬਿਕ ਅੰਮ੍ਰਿਤਪਾਲ ਸਿੰਘ ਨੇ ਹਾਈ ਕੋਰਟ 'ਚ ਦਾਇਰ ਕੀਤੀ ਆਪਣੀ ਪਟੀਸ਼ਨ 'ਚ ਕਿਹਾ ਸੀ ਕਿ ਜੇਕਰ ਉਹ ਲਗਾਤਾਰ ਸੱਠ ਦਿਨਾਂ ਤੋਂ ਵੱਧ ਗੈਰ ਹਾਜ਼ਰ ਰਹਿੰਦੇ ਹਨ ਤਾਂ ਉਹਨਾਂ ਦੀ ਖਡੂਰ ਸਾਹਿਬ ਦੀ ਸੰਸਦੀ ਸੀਟ ਖਤਰੇ 'ਚ ਪੈ ਸਕਦੀ ਹੈ, ਕਿਉਂਕਿ ਉੱਨੀ ਲੱਖ ਵੋਟਰ ਬਿਨਾਂ ਸੰਸਦ ਦੇ ਅਗਵਾਈ ਤੋਂ ਰਹਿੰਦੇ ਹਨ ਤਾਂ ਉਹਨਾਂ ਦੀ ਮੈਂਬਰਸ਼ਿਪ ਜਾ ਸਕਦੀ ਹੈ। ਪਿਛਲੇ ਕੁਝ ਦਿਨਾਂ ਤੋਂ ਚੰਡੀਗੜ੍ਹ ਸਮੇਤ ਪੰਜਾਬ 'ਚ ਦੁਪਹਿਰ ਦੀ ਤੇਜ਼ ਧੁੱਪ ਨਾਲ ਗਰਮੀ ਮਹਿਸੂਸ ਹੋਣ ਲੱਗੀ ਹੈ। ਇੱਥੋਂ ਤੱਕ ਕਿ ਲੋਕਾਂ ਨੇ ਸਵੈਟਰ ਅਤੇ ਜੈਕਟਾਂ ਪਾਉਣੀਆਂ ਛੱਡ ਦਿੱਤੀਆਂ ਹਨ। ਪਰ ਹੁਣ ਮੌਸਮ ਇੱਕ ਵਾਰ ਫਿਰ ਯੂ ਟਰਨ ਲੈਣ ਜਾ ਰਿਹਾ ਹੈ। ਹੋਲੀ ਤੇ ਰੰਗਾਂ ਦੇ ਨਾਲ ਨਾਲ ਬੱਦਲ ਵੀ ਵਰਸ ਸਕਦੇ ਹਨ, ਕਿਉਂਕਿ ਮੌਸਮ ਵਿਭਾਗ ਨੇ ਪੰਜਾਬ 'ਚ ਮੀਂਹ ਦੀ ਭਵਿੱਖਬਾਣੀ ਕੀਤੀ ਹੈ। ਮੌਸਮ ਵਿਭਾਗ ਨੇ ਪੰਜਾਬ 'ਚ ਅੱਜ ਅਤੇ ਕੱਲ੍ਹ ਯੈਲੋ ਅਲਰਟ ਜਾਰੀ ਕੀਤਾ ਹੈ। ਇਹਨਾਂ ਦੋ ਦਿਨਾਂ ਦੌਰਾਨ ਪੰਜਾਬ 'ਚ ਕੁਝ ਥਾਵਾਂ 'ਤੇ ਤੇਜ਼ ਹਵਾਵਾਂ ਨਾਲ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਵਿਭਾਗ ਮੁਤਾਬਿਕ ਇਸ ਨਾਲ ਤਾਪਮਾਨ 'ਚ ਦੋ ਤੋਂ ਚਾਰ ਡਿਗਰੀ ਗਿਰਾਵਟ ਆ ਸਕਦੀ ਹੈ। ਲੁਧਿਆਣਾ ਪੱਛਮੀ ਸੀਟ 'ਤੇ ਹੋਣ ਵਾਲੀ ਉਪ ਚੋਣ ਲਈ ਉਮੀਦਵਾਰ ਦਾ ਐਲਾਨ ਕਰਨ ਦੇ ਮਾਮਲੇ 'ਚ ਆਮ ਆਦਮੀ ਪਾਰਟੀ ਨੇ ਪਹਿਲਾਂ ਹੀ ਬਾਜੀ ਮਾਰ ਲਈ ਹੈ ਅਤੇ ਹੁਣ ਖੁਦ ਅਰਵਿੰਦ ਕੇਜਰੀਵਾਲ ਦੀ ਰੈਲੀ ਦੇ ਰੂਪ ਵਿੱਚ ਇੱਥੇ ਚੋਣ ਬਿਗਲ ਵਜਾਇਆ ਜਾਵੇਗਾ। ਇੱਥੇ ਜ਼ਿਕਰ ਕਰ ਦਈਏ ਕਿ ਲੁਧਿਆਣਾ ਵੈਸਟ ਸੀਟ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੀ ਸ਼ੱਕੀ ਹਾਲਾਤ 'ਚ ਮੌਤ ਹੋਣ ਦੀ ਵਜ੍ਹਾ ਨਾਲ ਖਾਲੀ ਹੋਈ ਸੀ। ਇਸ ਸੀਟ ਨੂੰ ਭਾਵੇਂ ਵਿਧਾਨ ਸਭਾ ਦੇ ਸਪੀਕਰ ਵੱਲੋਂ ਗਿਆਰਾਂ ਜਨਵਰੀ ਨੂੰ ਹੀ ਖਾਲੀ ਐਲਾਨ ਕਰ ਦਿੱਤਾ ਗਿਆ ਸੀ, ਪਰ ਚੋਣ ਕਮਿਸ਼ਨ ਵੱਲੋਂ ਹੁਣ ਤੱਕ ਇਸ ਸੀਟ ਤੇ ਉਪ ਚੋਣ ਲਈ ਸ਼ਡਿਊਲ ਜਾਰੀ ਨਹੀਂ ਕੀਤਾ ਗਿਆ ਅਤੇ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਅਟਕਲਾਂ ਦੇ ਉਲਟ ਗੋਗੀ ਦੀ ਪਤਨੀ ਨੂੰ ਟਿਕਟ ਦੇਣ ਦੀ ਬਜਾਏ ਰਾਜ ਸਭਾ ਸੰਸਦ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾਇਆ ਗਿਆ ਹੈ। ਹੁਣ ਅਰੋੜਾ ਦੀ ਚੋਣ ਮੁਹਿੰਮ ਦਾ ਆਗਾਜ਼ ਕਰਨ ਲਈ ਕੇਜਰੀਵਾਲ ਖੁਦ ਆ ਰਹੇ ਹਨ। ਇਸ ਦੇ ਤਹਿਤ ਅਠਾਰਾਂ ਮਾਰਚ ਨੂੰ ਲੁਧਿਆਣਾ 'ਚ ਰੈਲੀ ਰੱਖੇ ਜਾਣ ਦੀ ਸੂਚਨਾ ਹੈ। ਇਸ ਦੌਰਾਨ ਮੁੱਖ ਮੰਤਰੀ Bhagwant Mann ਵੀ ਪੂਰੇ ਪੰਜਾਬ ਦੀ ਲੀਡਰਸ਼ਿਪ ਨਾਲ ਮੌਜੂਦ ਰਹਿਣਗੇ। ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਚਾਲੂ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਕਰਜ਼ਾ ਲੈਣ ਦੀ ਸੀਮਾ ਖਤਮ ਹੋਣ ਦੇ ਮੱਦੇਨਜ਼ਰ ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਸੂਬੇ 'ਚ ਵਿੱਤੀ ਅਰਾਜਕਤਾ ਪੈਦਾ ਕਰਨ ਲਈ ਸਰਕਾਰ 'ਤੇ ਤਿੱਖਾ ਹਮਲਾ ਬੋਲਿਆ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲਈ ਕਰਜ਼ਾ ਲੈਣਾ ਓਨਾ ਹੀ ਲਾਜ਼ਮੀ ਜਾਪਦਾ ਹੈ ਜਿੰਨਾ ਮਨੁੱਖਤਾ ਦੀ ਹੋਂਦ ਲਈ ਆਕਸੀਜਨ। ਸਰਕਾਰ ਦਾ ਸਾਰਾ ਕੰਮਕਾਜ ਉਧਾਰ ਲੈਣ ਵਾਲੇ ਫੰਡਾਂ 'ਤੇ ਨਿਰਭਰ ਰਿਹਾ ਹੈ। ਸਤੰਬਰ ਦੋ ਹਜ਼ਾਰ ਚੌਵੀ ਵਿੱਚ ਨਕਦੀ ਸੰਕਟ ਨਾਲ ਜੂਝ ਰਹੀ ਪੰਜਾਬ ਸਰਕਾਰ ਨੇ ਆਪਣੇ ਖਰਚਿਆਂ ਨੂੰ ਪੂਰਾ ਕਰਨ ਲਈ ਕੇਂਦਰੀ ਵਿੱਤ ਮੰਤਰੀ ਤੋਂ ਚਾਲੂ ਵਿੱਤੀ ਸਾਲ ਲਈ ਦਸ ਹਜ਼ਾਰ ਕਰੋੜ ਰੁਪਏ ਦੀ ਵਾਧੂ ਉਧਾਰ ਸੀਮਾ ਦੀ ਮੰਗ ਕੀਤੀ ਸੀ। ਸੀਨੀਅਰ ਕਾਂਗਰਸੀ ਆਗੂ ਬਾਜਵਾ ਨੇ ਕਿਹਾ ਕਿ ਇਸ ਦੌਰਾਨ ਪੰਜਾਬ ਸਰਕਾਰ ਕੋਲ ਸਰਕਾਰੀ ਮੁਲਾਜ਼ਮਾਂ ਦੀਆਂ ਤਨਖਾਹਾਂ ਅਤੇ ਪੈਨਸ਼ਨ ਦੇਣ ਲਈ ਫੰਡ ਵੀ ਨਹੀਂ ਹਨ। ਭਵਾਨੀਗੜ੍ਹ ਟਰੱਕ ਯੂਨੀਅਨ ਦੇ ਮਾਮਲੇ 'ਚ ਸੰਗਰੂਰ ਤੋਂ ਐਮਐਲਏ ਨਰਿੰਦਰ ਕੌਰ ਭਰਾਜ ਦੇ ਖਿਲਾਫ ਮਨਜੀਤ ਸਿੰਘ ਕਾਕਾ ਨੇ ਵੱਡੇ ਇਲਜ਼ਾਮ ਲਾਏ ਹਨ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਖਿਲਾਫ ਪ੍ਰੈਸ ਕਾਨਫਰੰਸ ਕਰਦਿਆਂ ਕਾਕਾ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਵਿਨਰਜੀਤ ਸਿੰਘ ਗੋਲਡੀ ਅਤੇ ਬੀਜੇਪੀ ਤੋਂ ਅਰਵਿੰਦ ਖੰਨਾ, ਕਾਂਗਰਸ ਤੋਂ ਸੁਰਿੰਦਰ ਸੇਵੀਆ ਮੌਜੂਦ ਸਨ। ਦੱਸ ਦਈਏ ਕਿ ਮਨਜੀਤ ਸਿੰਘ ਕਾਕਾ ਉਹ ਹਨ ਜਿਸ ਨੇ ਭਵਾਨੀਗੜ੍ਹ ਵਿਖੇ ਟਰੱਕ ਯੂਨੀਅਨ ਦਾ ਪ੍ਰਧਾਨ ਬਣਨ ਤੋਂ ਬਾਅਦ ਇੱਕ ਵੀਡੀਓ ਬਣਾ ਕੇ ਨਰਿੰਦਰ ਕੌਰ ਭਰਾਜ ਦੇ ਉੱਤੇ ਤੀਹ ਲੱਖ ਰੁਪਏ ਲੈਣ ਦੀ ਗੱਲ ਆਖੀ ਸੀ ਤੇ ਉਸ ਤੋਂ ਬਾਅਦ ਜ਼ਹਿਰ ਖਾ ਕੇ ਖੁਦ ਦੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਅਤੇ ਹੁਣ ਜਿਸ ਤੋਂ ਬਾਅਦ ਪ੍ਰੈਸ ਕਾਨਫਰੰਸ ਦੌਰਾਨ ਕਾਕਾ ਦਾ ਕਹਿਣਾ ਹੈ ਕਿ ਨਰਿੰਦਰ ਕੌਰ ਭਰਾਜ ਨੇ ਪੈਸੇ ਲੈ ਕੇ ਉਸ ਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਨਹੀਂ ਬਣਾਇਆ, ਇੱਥੋਂ ਤੱਕ ਕਿ ਦੂਜੇ ਵਿਅਕਤੀ ਨੂੰ ਪ੍ਰਧਾਨ ਬਣਾ ਦਿੱਤਾ ਗਿਆ ਜਿਸ ਤੋਂ ਵੱਧ ਪੈਸੇ ਲਿੱਤੇ ਗਏ ਸਨ। ਉਸਨੇ ਕਿਹਾ ਕਿ ਗੁਰਪ੍ਰੀਤ ਸਿੰਘ ਨਾਂ ਦਾ ਵਿਅਕਤੀ ਵੀ ਨਰਿੰਦਰ ਕੌਰ ਭਰਾਜ ਦਾ ਹੀ ਸਾਥੀ ਹੈ। ਉਸਨੇ ਕਿਹਾ ਕਿ ਉਸ ਨਾਲ ਪ੍ਰਧਾਨ ਬਣਨ ਲਈ ਪੈਸਿਆਂ ਦੀ ਗੱਲ ਢਿੱਲੋਂ ਹਵੇਲੀ ਵਿੱਚ ਬੈਠ ਕੇ ਹੋਈ ਸੀ। ਉਸਨੇ ਕਿਹਾ ਕਿ ਉਸ ਕੋਲ ਸਬੂਤ ਵਜੋਂ ਮੋਬਾਈਲ ਦੀਆਂ ਸਾਰੀਆਂ ਲੋਕੇਸ਼ਨਾਂ ਹਨ, ਜਿਸ ਦੌਰਾਨ ਉਸ ਕੋਲੋਂ ਪੈਸਿਆਂ ਦੀ ਮੰਗ ਕੀਤੀ ਗਈ ਹੈ। ਕਾਕਾ ਨੇ ਇਸ ਦੌਰਾਨ ਨਰਿੰਦਰ ਕੌਰ ਭਰਾਜ ਦੀ ਕੋਠੀ ਦੀਆਂ ਫੋਟੋਆਂ ਦਿਖਾ ਕੇ ਜਾਂਚ ਦੀ ਵੀ ਮੰਗ ਕੀਤੀ ਹੈ। ਉਸਨੇ ਕਿਹਾ ਕਿ ਮੈਂ ਦੋ ਹਜ਼ਾਰ ਚੌਦਾਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਨਰਿੰਦਰ ਕੌਰ ਭਰਾਜ ਨਾਲ ਕੰਮ ਕਰ ਰਿਹਾ ਹਾਂ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਵਿਧਾਇਕ ਦੀ ਖੁੱਲ੍ਹ ਕੇ ਸਪੋਰਟ ਕੀਤੀ ਸੀ, ਪਰ ਅੱਜ ਉਹ ਮੈਨੂੰ ਪਛਾਣਨ ਤੋਂ ਇਨਕਾਰ ਕਰ ਰਹੀ ਹੈ। ਮਨਜੀਤ ਸਿੰਘ ਕਾਕੇ ਦੇ ਵੀ ਇਲਜ਼ਾਮ ਹਨ ਕਿ ਟਰੱਕ ਯੂਨੀਅਨ 'ਚ ਕਰੋੜਾਂ ਦਾ ਘਪਲਾ ਹੈ, ਜਿਸ ਨੂੰ ਲੁਕਾਉਣ ਦੇ ਲਈ ਉਸ ਨੂੰ ਪ੍ਰਧਾਨ ਨਹੀਂ ਬਣਾਇਆ ਗਿਆ, ਨਹੀਂ ਤਾਂ ਨਰਿੰਦਰ ਕੌਰ ਭਰਾਜ ਅਤੇ ਉਸ ਦੇ ਸਾਥੀਆਂ ਦੀ ਪੋਲ ਖੁੱਲ੍ਹ ਜਾਣੀ ਸੀ। ਮਨਜੀਤ ਸਿੰਘ ਕਾਕਾ ਨੇ ਮੁੱਖ ਮੰਤਰੀ Bhagwant Mann ਕੋਲੋਂ ਮੰਗ ਕੀਤੀ ਹੈ ਕਿ ਉਸ ਨੂੰ ਜਲਦ ਇਨਸਾਫ ਦਿਵਾਇਆ ਜਾਵੇ।
ਗੱਡੀਆਂ ਵੀ ਪਾਸ ਹੋਣਗੀਆਂ ਤੇ ਗੱਡੀਆਂ ਦੀ ਜੇ ਕੋਈ ਜੇ ਕੋਈ ਜੇ ਜੇ ਕੋਈ ਐਮਵੀਆਈ ਜਾਂ ਕੋਈ ਆਰਟੀਏ ਕਿਸੇ ਤੋਂ ਰਿਸ਼ਵਤ ਲੈਂਦਾ ਜਾਂ ਕਿਸੇ ਨੂੰ ਖਰਾਬ ਕਰਦਾ, ਮੇਰੇ ਧਿਆਨ 'ਚ ਲਿਆਇਓ, ਉਹਦੇ ਤੇ ਸਖਤ ਤੋਂ ਸਖਤ ਉਸ ਅਧਿਕਾਰੀ ਤੇ ਕਾਰਵਾਈ ਹੋਊਗੀ।
ਜੇ ਕੋਈ ਬੰਦਾ ਸਰ ਉਹਦੇ ਨਾਲ ਉਹਨੂੰ ਕੰਪਲੇਂਟ ਕਰਦਾ, ਉਹਦੇ ਗਲ ਪੈਣ ਤੱਕ ਜਾਂਦਾ ਬੰਦਾ। ਆ ਆ ਲਓ ਸਰ, ਸਰ
ਇਹ ਤਿੰਨ ਦਿਨ ਸਾਰੇ ਤਿੰਨ ਦਿਨ ਦੇ ਉਹ ਜਾਲੀ ਲਾਇਸੈਂਸ ਨੇ ਜਿਹੜੇ ਲੋਕ ਇੱਥੇ ਹੈ ਨਹੀਂ।
ਉਸ ਉਹ ਉਸ ਉਸ ਅਧਿਕਾਰੀ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ। ਜਿਹੜਾ ਬੰਦਾ ਆਪ ਆ ਕੇ ਆਪਦੀ ਫੋਟੋ ਲਵਾਉਂਦਾ ਜਾਂ ਕੋਈ ਆਪਦਾ ਡਰਾਈਵਰੀ ਲਾਇਸੈਂਸ ਬਣਾਉਣ ਨੂੰ ਦਿੰਦਾ, ਜੇ ਉਹਦੇ ਤੋਂ ਕੋਈ ਵੀ ਕਰਪਸ਼ਨ ਦੀ ਜਾਂ ਖੱਜਲ ਖਰਾਬੀ ਦੀ ਸ਼ਿਕਾਇਤ ਆਉਂਦੀ ਆ ਤੇ ਉੱਤੇ ਕਾਰਵਾਈ ਹੋਊ।
ਸਾਰੇ ਇੱਕ ਸੌ ਅੱਠ ਇੱਕ ਮਿੰਟ ਭਾਜੀ, ਇੱਕ ਸੌ ਅੱਠ ਲਾਇਸੈਂਸ ਹੈ ਸਰ, ਇਹ ਤਿੰਨ ਦਿਨ ਚ ਬਣੇ, ਇੱਕ ਵੀ ਬੰਦਾ ਲੋਕਲ ਹੈ ਨਹੀਂ, ਇੱਥੇ ਹੈ ਨਹੀਂ, ਵਿਦੇਸ਼ਾਂ 'ਚ ਬੈਠੇ ਆ।
ਇਹ ਇਹ ਜੇ ਜੇ ਉਹ ਬੰਦੇ ਇੱਥੇ ਨਹੀਂ ਹੋਣਗੇ, ਇਹ ਇਹ ਰੱਦ ਵੀ ਹੋਣਗੇ ਤੇ ਕਾਰਵਾਈ ਵੀ ਹੋਊਗੀ ਅਫਸਰ ਤੇ।
ਇੱਕ ਸੌ ਅੱਠ ਲਾਇਸੈਂਸ ਜਾਲੀ ਜਾਲੀ ਸਰ। ਸਰ, ਇਹ ਲਗਾਤਾਰ ਚੱਲ ਰਿਹਾ ਜੀ ਕੰਮ। ਇਹ ਤਾਂ ਸਿਰਫ ਤਿੰਨ ਦਿਨ, ਤੁਸੀਂ ਇੱਕ ਸਾਲ ਦੀ ਚੈਕਿੰਗ ਕਰਾ ਲਓ, ਇੱਥੋਂ ਤੁਹਾਨੂੰ ਹਜ਼ਾਰਾਂ ਲਾਇਸੈਂਸ ਮਿਲਣਗੇ।
ਮੈਂ ਕਿਹਾ ਕਾਰਵਾਈ ਤੁਸੀਂ ਦੇ ਤੁਸੀਂ ਤੁਸੀਂ
ਪ੍ਰਾਈਵੇਟ ਜਿੰਨਾ ਚਿਰ ਆਮ
ਪ੍ਰੋਵਾਈਡ ਕਰਵਾਈ ਗਈ ਹੈ, ਕੀ ਇਹ ਤੁਹਾਡੇ ਹੱਥ ਤੇ ਰਹਿ ਜਾਏਗੀ ਜਾਂ ਕਾਰਵਾਈ ਹੋਏਗੀ? ਕਿਉਂਕਿ ਟਰਾਂਸਪੋਰਟ ਮੰਤਰੀ, ਸੌਰੀ, ਐਸਪੀ
ਕਾਰਵਾਈ ਹੋਊਗੀ।
ਸਟੇਟ ਟਰਾਂਸਪੋਰਟ ਕਮਿਸ਼ਨਰ ਨੂੰ ਜਾ ਚੁੱਕੀ ਜੀ, ਉੱਥੋਂ ਠੱਪ ਕਰ ਦਿੱਤੀ ਗਈ ਹੈ ਜੀ।
ਨੂੰ ਵੀ ਨੂੰ ਵੀ ਜਾ ਚੁੱਕੀ ਹੈ, ਪਰ ਉਹ ਠੱਪ ਹੋ ਜਾਂਦੀ ਹੈ ਜੀ ਜਿੰਨੀਆਂ।
ਮੈਂ ਕਿਹਾ ਇਹਦੇ ਤੇ ਤੁਹਾਡੇ 'ਚ ਹਫ਼ਤੇ ਦੇ ਵਿੱਚ ਵਿੱਚ ਕਾਰਵਾਈ ਹੋ ਕੇ ਤੁਹਾਨੂੰ ਅਫਸਰ ਜਿਹੜੇ ਉਹ ਜੇ ਵਾਕਈ ਉਹਨਾਂ ਗਲਤ ਕੀਤਾ ਉਹਨਾਂ ਤੇ ਸਸਪੈਂਡ ਤੇ ਆਰਡਰ ਹੋਣਗੇ।
ਸਰ, ਐਮਵੀਆਈ ਦਾ ਵੀ ਬਲਕਿ ਉਹਦਾ ਸਟੇਟਸ ਚੈੱਕ ਕਰਾਓ ਜੀ, ਇੱਥੇ ਕੀ ਲੋਕਾਂ ਦਾ ਬਿਹੇਵੀਅਰ ਉਹਦਾ। ਉੱਥੇ ਗਿਆ ਨੂੰ ਲੜਦਾ, ਪੈਸੇ ਤੋਂ ਬਗੈਰ ਕੰਮ ਕੋਈ ਨਹੀਂ ਕਰਦਾ ਜੀ।
ਪ੍ਰਾਈਵੇਟ ਬੰਦੇ ਬਿਠਾਏ ਜੀ ਸਾਰੇ।
ਤੇ ਬੰਦੇ ਪ੍ਰਾਈਵੇਟ ਬੰਦੇ ਬਿਠਾਏ ਨੇ।
ਪ੍ਰਾਈਵੇਟ ਸਾਰੇ ਬੰਦੇ ਬਿਠਾਏ ਜੀ, ਕੋਈ ਕਾਰ।
ਸੈਕੰਡਲੀ ਉਹ ਕੰਮ ਜਿਹੜਾ ਕਰਦਾ, ਉੱਥੇ ਬੰਦੇ ਚਲੇ ਜਾਂਦੇ, ਉਹਨੇ ਉਹਨੂੰ ਚਿੱਟਾਂ ਜਾਰੀ ਨਹੀਂ ਕਰਦਾ ਜੀ ਪਾਸਿੰਗ ਦੀਆਂ।
ਜੇ ਕੋਈ ਵੀ ਅਧਿਕਾਰੀ ਦੋਸ਼ੀ ਪਾਇਆ ਜਾਊਗਾ, ਮੈਂ ਤੁਹਾਨੂੰ ਵਿਸ਼ਵਾਸ ਦਵਾਤਾ ਵੀ ਕਾਰਵਾਈ ਹੋਊ।
ਟਰੱਕ ਆਪਰੇਟਰ ਪਰੇਸ਼ਾਨ ਹੋ ਰਹੇ ਨੇ।
ਸਰ, ਪੰਜਾਬ ਜੇਲ੍ਹ ਬੋਰਡ ਦੇ ਰੈਵਨਿਊ ਦੇ ਵਿੱਚ ਵਾਧਾ ਕਰਨ ਲਈ ਕੀ ਕੀਤਾ ਜਾ ਰਿਹਾ ਹੈ ਸਰਕਾਰ ਵੱਲੋਂ?
ਪੰਜਾਬ ਜੇਲ੍ਹ ਡਿਪਾਰਟਮੈਂਟ
ਜੀ, ਜੇਲ੍ਹ ਬੋਰਡ ਬਣਿਆ ਸੀ ਇੱਕ ਦੋ ਹਜ਼ਾਰ ਇੱਕੀ ਦੇ ਵਿੱਚ, ਤੇ ਅਰਪਿਤ ਸ਼ੁਕਲਾ ਜੀ ਨੇ ਪੰਪ ਵੀ ਪੰਜਾਬ ਦੇ ਵਿੱਚ ਚਾਲੂ ਕੀਤੇ ਸੀਗੇ।
ਉਹ ਉਹਦੇ ਵਿੱਚ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਪਹਿਲਾਂ ਵੀ ਪੰਪ, ਪੈਟਰੋਲ ਪੰਪ ਲੱਗੇ ਆ। ਹੁਣ ਅਸੀਂ ਨਾਭੇ ਵੀ ਇੱਕ ਪੈਟਰੋਲ ਪੰਪ ਖੋਲ੍ਹਿਆ ਨਵਾਂ, ਫਾਜ਼ਿਲਕਾ ਵੀ ਖੋਲ੍ਹਿਆ। ਸਾਡੀਆਂ ਜੇਲ੍ਹਾਂ ਦੇ ਵਿੱਚ ਬੇਕਰੀਆਂ ਵੀ ਖੁੱਲ੍ਹੀਆਂ। ਨਾਲ ਜੇ ਕੋਈ ਮਿਸਤਰੀ ਦਾ ਕੰਮ ਜਾਂਦਾ ਜਾਂ ਕੋਈ ਕੱਪੜੇ ਬਣਾਉਣ ਦਾ ਕੰਮ ਜਾਂਦਾ, ਉਹ ਸਾਡੀਆਂ ਹੌਜਰੀ ਦੀਆਂ ਮਸ਼ੀਨਾਂ, ਕਈ ਤਰ੍ਹਾਂ ਦੇ ਸਾਡੇ ਵਿੱਚ ਜੇਲ੍ਹਾਂ ਦੇ ਕਾਰਖਾਨੇ ਲੱਗੇ ਆ ਵੱਡੀਆਂ ਜੇਲ੍ਹਾਂ 'ਚ। ਤੇ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਇਹੋ ਹੋਊ, ਜਿਹੜੀਆਂ ਸਾਡੀਆਂ ਵੱਡੀਆਂ ਜੇਲ੍ਹਾਂ ਉਹਨਾਂ ਸਾਰੀਆਂ ਦੇ ਵਿੱਚ ਬੇਕਰੀਆਂ, ਲੱਕੜ ਫਰਨੀਚਰ ਬਣਾਉਣ ਦੀਆਂ ਮਸ਼ੀਨਾਂ ਦਿੱਤੀਆਂ ਜਾਣ, ਕੱਪੜੇ ਬਣਾਉਣ ਦੀਆਂ ਮਸ਼ੀਨਾਂ ਦਿੱਤੀਆਂ ਜਾਣ। ਨਾਲ ਹਰ ਜੇਲ੍ਹ, ਕਿਉਂਕਿ ਜੇਲ੍ਹਾਂ ਤਕਰੀਬਨ ਰੋਡ ਦੇ ਉੱਪਰ ਆ, ਹਰ ਜੇਲ੍ਹ ਦੇ ਅੱਗੇ ਪੈਟਰੋਲ ਪੰਪ ਖੁੱਲ੍ਹੇ, ਨਾਲੇ ਤੇ ਸਰਕਾਰ ਨੂੰ ਇਨਕਮ ਆਵੇ, ਨਾਲ ਜਿਹੜੇ ਚੰਗੇ ਆਚਰਣ ਵਾਲੇ ਕੈਦੀ ਆ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਕੰਮ ਮਿਲੇ, ਕਿਉਂਕਿ ਜੇ ਪੈਟਰੋਲ ਪੰਪ ਤੇ ਕੰਮ ਕਰਨਾ ਤੇ ਉਹ ਤੇ ਬਾਹਰ ਆ ਕੇ ਦੁਨੀਆਂਦਾਰੀ ਦੇ ਵਿੱਚ ਕੰਮ ਕਰਨਾ। ਦੂਜੇ ਕੈਦੀਆਂ ਨੂੰ ਵੀ ਇਹ ਹੋਵੇ ਵੀ ਅਸੀਂ ਵੀ ਚੰਗਾ ਆਚਰਣ ਕਰੀਏ ਤੇ ਅਸੀਂ ਵੀ ਬਾਹਰ ਦੁਨੀਆਂਦਾਰੀ ਵੇਖ ਸਕੀਏ। ਨਾਲ ਉਹਨਾਂ ਨੂੰ ਪੈਸਾ ਮਿਲੇ ਕੈਦੀਆਂ ਨੂੰ, ਉਸ ਪੈਸੇ ਨਾਲ ਉਹ ਆਪਦੇ ਪਰਿਵਾਰ ਨੂੰ, ਆਪਦੇ ਬੱਚਿਆਂ ਨੂੰ ਪਾਲ ਸਕਣ, ਨਾਲ ਸਰਕਾਰ ਦੀ ਇਨਕਮ ਵਧੇ ਤੇ ਇਹਦੇ ਨਾਲ ਹੀ ਜੇਲ੍ਹ ਡਿਪਾਰਟਮੈਂਟ ਨੂੰ ਇਨਕਮ ਸੋਰਸ ਵੀ ਬਣ ਜਾਣਾ, ਜਿਹਦੇ ਨਾਲ ਜਿਹੜੇ ਕੈਦੀ ਆ ਉਹਨਾਂ ਦੀਆਂ ਸੁੱਖ ਸਹੂਲਤਾਂ ਜਿਹੜੀਆਂ ਅਸੀਂ ਪੂਰੀਆਂ ਕਰ ਸਕੀਏ। ਕਿਉਂਕਿ ਵੇਖੋ, ਇੱਕ ਹਿਸਾਬ ਨਾਲ ਤੇ ਇਹ ਹੁੰਦੇ ਸੁਧਾਰ ਘਰ ਤੇ ਕੈਦੀ ਵੀ ਇਨਸਾਨ ਨੇ। ਕਈ ਕੈਦੀ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਤੋਂ ਅਚਨਚੇਤ ਕੋਈ ਗੁਨਾਹ ਹੋ ਜਾਂਦਾ। ਦਸ ਪੰਦਰਾਂ ਪਰਸੈਂਟ ਬੰਦੇ ਇਹੋ ਜਿਹੇ ਹੁੰਦੇ ਆ ਜਿਹੜੇ ਆਦੀ ਹੁੰਦੇ ਆ ਵੀ ਅਸੀਂ ਕ੍ਰਾਈਮ ਕਰਨਾ ਹੀ ਕਰਨਾ। ਅੱਸੀ ਕੁ ਪਰਸੈਂਟ, ਅੱਸੀ ਪਚਾਸੀ ਪਰਸੈਂਟ ਇਹੋ ਜਿਹੇ ਬੰਦੇ ਹੁੰਦੇ ਆ, ਕਈ ਵਾਰ ਉਹ ਗੁੱਸੇ 'ਚ ਕੋਈ ਕਦਮ ਉਠਾ ਬਹਿੰਦੇ ਆ ਜਾਂ ਕਈ ਵਾਰ ਅਚਨਚੇਤ ਹੋ ਜਾਂਦਾ, ਪਰ ਜਦੋਂ ਗੁਨਾਹ ਹੋ ਜਾਂਦਾ, ਕੋਈ ਜੁਰਮ ਹੋ ਜਾਂਦਾ, ਫਿਰ ਉਹਨੂੰ ਸਜ਼ਾ ਮਿਲਦੀ, ਉਹ ਜੇਲ੍ਹ 'ਚ ਜਾਂਦਾ। ਤੇ ਸਾਡਾ ਸਾਡੇ ਅਧਿਕਾਰੀਆਂ ਦਾ ਮੇਨ ਮੰਤਵ ਇਹੋ ਹੁੰਦਾ ਕਿ ਇਹਨਾਂ ਲੋਕਾਂ ਨੂੰ ਸੁਧਾਰ ਕੇ ਜਦੋਂ ਸਜ਼ਾ ਪੂਰੀ ਹੋ ਜਾਂਦੀ ਹੈ, ਇਹਨਾਂ ਨੂੰ ਇਹਨਾਂ ਦੇ ਘਰਾਂ 'ਚ ਭੇਜ ਕੇ ਤੇ ਇਹ ਆਪਦੇ ਘਰਾਂ 'ਚ ਬਹਿ ਕੇ ਆਪਦੇ ਪਰਿਵਾਰ 'ਚ, ਆਪਦੇ ਬੱਚਿਆਂ 'ਚ ਖੁਸ਼ ਰਹਿਣ ਤੇ ਆਪਦੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਵੱਡੇ ਅਫਸਰ ਬਣਾਉਣ।
ਜਦੋਂ ਇਹਨਾਂ ਨੇ ਮੇਰੇ ਨਾਲ ਇਹ ਘਟਨਾ ਵਾਪਰੀ ਆ, ਮੇਰੇ ਤੋਂ ਪੈਸਿਆਂ ਦੀ ਮੰਗ ਕਰੀ ਆ, ਅਸੀਂ ਸੰਗਰੂਰ ਗਏ ਤੇ ਕੋਠੀ ਮੈਡਮ ਦੇ, ਮੈਡਮ ਕਹਿੰਦੇ ਸੋਚ ਕੇ ਅਸੀਂ ਦੱਸਦੇ ਹਾਂ ਬਾਈ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਬ- ਬਾਅਦ ਚੋਂ ਨਾਲ ਦੀ ਨਾਲੇ ਬੈਕ ਸਾਈਡ ਤੇ ਉਹਦੀ ਨਾਲ ਦੀ ਨਾਲ ਸਾਨੂੰ ਭੇਜਤਾ ਉੱਥੇ ਢਿੱਲੋਂ ਹਵੇਲੀ। ਉੱਥੇ ਸਾਡੀਆਂ ਲੋਕੇਸ਼ਨਾਂ ਵੀ ਨੇ, ਸਾਰਾ ਕੁਝ ਆ। ਉਹ ਢਿੱਲੋਂ ਹਵੇਲੀ 'ਚ ਬੈਠ ਕੇ ਸਾਡੀ ਗੱਲ ਹੋਈ ਆ। ਉਹ ਕਹਿੰਦਾ ਜੀ ਇੰਨੇ ਪੈਸੇ ਚਾਹੀਦੇ ਨੇ, ਫਿਰ ਤੁਸੀਂ ਪ੍ਰਧਾਨ ਲੱਗੋਗੇ। ਉਸ ਤੋਂ ਬਾਅਦ ਜਦੋਂ ਪੈਸੇ ਲੈ ਕੇ ਜਾਂਦਾ, ਉਹ ਵੀ ਆ ਉਹਦੀ ਗੱਡੀ ਦੀਆਂ ਵੀਡੀਓਆਂ ਨੇ, ਆਹ ਸਾਰਾ ਕੁਛ ਆ, ਆਉਂਦੇ ਦੀ ਵੀ ਜਾਂਦੇ ਦੀ ਵੀ। ਜਿੱਦੇ ਇੱਕੀ ਤਰੀਕ ਨੂੰ ਪੈਸੇ ਚਲੇ ਗਏ ਉਹਨਾਂ ਕੋਲੇ, ਉਸ ਤੋਂ ਬਾਅਦ ਐਮ ਐਲ ਏ ਸਾਹਿਬ ਦੇ ਘਰ ਵਾਲੇ ਦਾ ਮੇਰੇ ਕੋਲੇ ਮੈਸੇਜ ਆਉਂਦਾ ਪਹਿਲੇ ਵਾਰੀ ਵੀ ਤੁਸੀਂ ਸੰਗਰੂਰ ਪਹੁੰਚਣਾ ਪ੍ਰੋਗਰਾਮ ਤੇ ਇੱਕੀ ਤਰੀਕ ਨੂੰ, ਇੱਕੀ ਤਰੀਕ ਨੂੰ, ਇੱਕੀ ਫਰਵਰੀ ਦੋ ਹਜ਼ਾਰ ਪੱਚੀ ਨੂੰ, ਜਿਸ ਦਿਨ ਵੀ ਉਹਨਾਂ ਨੇ ਕਿਹਾ ਵੀ ਇਹ ਲੋਕੇਸ਼ਨ ਵੀ ਕਢਾ ਸਕਦੇ ਹੋ, ਬਕਾਇਦਾ ਇਹਦੀ ਫੋਟੋ ਵੀ ਆ।
ਇਹ ਡੇਟ ਦੱਸ ਦੇ, ਡੇਟ ਦੱਸ ਦੇ। ਇੱਕੀ ਫਰ ਇੱਕੀ ਫਰਵਰੀ ਦੋ ਹਜ਼ਾਰ ਪੱਚੀ। ਉਸ ਤੋਂ ਪਹਿਲਾਂ ਕਦੇ ਮੈਸੇਜ ਨਹੀਂ ਆਇਆ।
ਉਸ ਤੋਂ ਪਹਿਲਾਂ ਕਦੇ ਮੈਨੂੰ ਮੈਸੇਜ ਨਹੀਂ ਆਇਆ। ਉਦਣ ਹੀ ਮੈਸੇਜ ਲੱਗਿਆ ਜਿੱਦੇ ਦਸ ਵਜੇ ਸੁਬਾਹ ਪੈਸੇ ਵਗ ਗਏ ਇਹਨਾਂ ਕੋਲੇ। ਉਸ ਤੋਂ ਬਾਅਦ ਬੀਬਾ ਜੀ ਕਹਿੰਦੇ ਨੇ ਵੀ ਤੀਹ ਲੱਖ ਰੁਪਏ ਇਹਨਾਂ ਕੋਲੇ ਕਿੱਥੋਂ ਆਇਆ? ਤੀਹ ਲੱਖ ਰੁਪਏ ਮੈਂ ਆਪਦੇ ਭੈਣ ਭਾਈਆਂ ਤੋਂ ਮੰਗਿਆ, ਹੋਰ ਕਰਿਆ, ਮੇਰੀ ਸਾਣ ਤੇ ਬਣ ਗਈ ਗੱਲ। ਜਦੋਂ ਮੈਨੂੰ ਕਹਿਣ ਲੱਗੇ ਵੀ ਮੇਰੀ ਪਰਚੀ ਕੱਢੀ ਉਹਦੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਭੈਣ ਨੇ ਵੀ ਤੈਨੂੰ ਪ੍ਰਧਾਨ ਲਾਉਂਗੀ ਬਾਈ। ਦੋ ਹਜ਼ਾਰ ਤੇਈ ਚ ਲਾਇਆ ਸੀ ਇੱਕ ਮੁੰਡਾ ਪ੍ਰਗਟ ਸਿੰਘ, ਉਹਦੀ ਪਰਚੀ ਕੱਢੀ ਤੀ, ਦੂਸਰੀ ਗੁਰਪ੍ਰੀਤ ਸਿੰਘ ਫੱਗੂ ਵਾਲੇ ਦੀ ਕੱਢੀ ਤੀ, ਤੀਸਰੀ ਪਰਚੀ ਮੇਰੀ ਕੱਢੀ ਜਿਹੜੀ ਐਤਕੀ ਮੇਰੀ ਪਰਚੀ ਦੀ। ਉਹ ਕਹਿੰਦੇ ਜੇ ਤੈਂ ਪ੍ਰਧਾਨ ਲੱਗਣਾ ਤਾਂ ਤੈਨੂੰ ਇਹ ਕਰਨਾ ਹੀ ਪੈਣਾ। ਵੀਹ ਲੱਖ ਰੁਪਈਆ ਕਹਿੰਦੇ ਪਿਛਲੇ ਪ੍ਰਧਾਨ ਦਾ ਅਸੀਂ ਖਰਚਾ ਕਰਾਇਆ, ਇਸ ਤੋਂ ਬਾਅਦ ਵੀ ਐਤਕੀ ਤੈਨੂੰ ਤੀਹ ਲੱਖ ਰੁਪਈਆ ਦੇਣਾ ਪੈਣਾ ਜੇ ਤੈਂ ਪ੍ਰਧਾਨ ਲੱਗਣਾ। ਮੇਰੇ ਕੋਲੇ ਉਹ ਬਲਾਕ ਪ੍ਰਧਾਨ ਗੁਰਪ੍ਰੀਤ ਸਿੰਘ ਭੇਜਿਆ ਇਹਨਾਂ ਨੇ ਨਦਾਪੁਰ ਵਾਲਾ। ਤੇ ਉਸ ਤੋਂ ਬਾਅਦ ਇਹ ਮੈਨੂੰ ਕਹਿੰਦੇ ਨੇ ਵੀ ਤੀਹ ਲੱਖ ਰੁਪਈਆ ਤੇਰੇ ਕੋਲੇ ਕਿੱਥੋਂ ਆਇਆ? ਮੇਰੇ ਤਾਂ ਭੈਣ ਭਾਈਆਂ ਨੇ ਕਰਿਆ, ਸਾਡਾ ਟਰਾਂਸਪੋਰਟ ਦਾ ਕੰਮ ਆ, ਸਾਰਾ ਕੁਛ ਆ। ਮੈਂ ਵੀ ਆਪਦਾ ਉੱਨੀ ਸੌ ਅਠਾਨਵੇਂ ਤੋਂ ਸਾਡੇ ਟਰੱਕ ਯੂਨੀਅਨ 'ਚ ਗੱਡੀਆਂ ਪਾਈਆਂ ਹੋਈਆਂ ਨੇ, ਦੋ ਹਜ਼ਾਰ ਤੋਂ ਪਲੱਸ ਮੈਂ ਹੋ ਮੈਨੂੰ ਹੋ ਗਿਆ ਸਮਾਂ ਕੰਮ ਕਰਦੇ ਨੂੰ, ਮੈਂ ਮਿਹਨਤ ਕਰੀ ਆ, ਸਾਰਾ ਕੁਝ ਕਰਿਆ, ਆਪ ਵੀ ਟਰੱਕ ਚਲਾਏ ਨੇ, ਹੱਡ ਬੀਤੀ ਹੈ ਮੇਰੇ ਤੇ। ਉਸ ਤੋਂ ਬਾਅਦ ਮੈਂ ਤਾਂ ਮੇਰੇ ਵੱਡੇ ਭਾਈ ਨੇ ਹਰਪ੍ਰੀਤ ਸਿੰਘ ਹੋ ਗਈ ਜੀ, ਕਾਲਾ ਬਾਈ, ਇਹਨਾਂ ਨੇ ਵੀ ਦੇਖੋ ਇਹਨਾਂ ਕੋਲ ਸੱਤਰ ਅੱਸੀ ਗੱਡੀਆਂ ਨੇ, ਸਾਰਾ ਕੁਛ ਆ।
ਸੱਤਰ ਅੱਸੀ ਬੱਸਾਂ ਨੇ ਪਰਿਵਾਰ 'ਚ।
ਇਹਨਾਂ ਨੂੰ ਮੈਂ ਹੱਥ ਜੋੜੇ ਵੀ ਮੇਰੀ ਬੇਇੱਜ਼ਤੀ ਦਾ ਸਵਾਲ ਆ, ਮੇਰੀ ਮਦਦ ਕਰੋ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਇਹ ਪੈਸਾ ਕਿੱਥੋਂ ਆਇਆ? ਉਹ ਮੈਂ ਤਾਂ ਦੱਸਤਾ ਵੀ ਕਿੱਥੋਂ ਆਇਆ। ਹੁਣ ਮੈਂ ਇਹ ਚਾਹੁੰਦਾ ਵੀ ਆਹ ਬੀਬਾ ਜੀ ਕੋਲੇ ਕਿੱਥੋਂ ਪੈਸਾ ਆ ਰਿਹਾ? ਆਹ ਕੋਠੀ ਪੈ ਰਹੀ ਆ ਸੰਗਰੂਰ 'ਚ, ਆਹ ਦੇਖ ਲਓ, ਐਡੇ ਐਡੇ ਫੰਕਸ਼ਨ ਕਰਾ ਰਹੇ ਨੇ ਵਿਆਹਾਂ ਤੇ, ਕੋਠੀਆਂ ਪਾ ਰਹੇ ਨੇ, ਇਹ ਕਿੱਥੋਂ ਆ ਰਹੇ ਨੇ ਪੈਸੇ? ਇਹ ਆਮ ਘਰ ਦੀ ਕੁੜੀ ਆ, ਕਹਿੰਦੇ ਨੇ ਵੀ ਸਕੂਟਰੀ ਵਾਲੀ ਆ। ਉਸ ਤੋਂ ਬਾਅਦ ਇਹਨਾਂ ਕੋਲੇ ਆਹ ਵੀਡੀਓ ਆ ਰਹੀਆਂ ਨੇ, ਆਹ ਦੇਖ ਲਓ, ਘੁੰਮਦੇ ਫਿਰਦੇ ਨੇ ਸ਼ਿਮਲੇ ਕੀ ਹੋਰ ਕੀ। ਇਹ ਕਮੇਟੀ ਮੈਂਬਰ ਨੇ ਸਾਰੇ ਜਿਹੜੇ ਘੁੰਮਦੇ ਫਿਰਦੇ ਨੇ ਇਹਨਾਂ ਨਾਲ। ਇਹ ਪੈਸੇ ਦੀ ਯੂਨੀਅਨ ਦੀ ਬਰਬਾਦੀ ਕਰ ਰਹੇ ਨੇ। ਉਹੀ ਪੈਸੇ ਲੁਕਾਉਣ ਵਾਸਤੇ ਮੇਰੇ ਨਾਲ ਇਹਨਾਂ ਨੇ ਆਹ ਕੰਮ ਕਰਿਆ।
ਮੈਂ ਇਨਸਾਫ ਦੀ ਮੰਗ ਮੰਗਦਾ ਵੀ ਨਰਿੰਦਰ ਕੌਰ ਭਰਾਜ ਤੇ ਪਰਚਾ ਹੋਣਾ ਚਾਹੀਦਾ, ਉਹਦੇ ਨਾਲ ਵਾਲੇ ਬੰਦਿਆਂ ਤੇ ਹੋਣਾ ਚਾਹੀਦਾ ਜਿਹੜਿਆਂ ਨੇ ਮੇਰੇ ਨਾਲ ਇਹ ਕੰਮ ਕਰਿਆ। ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਕਹਿਣਾ, Bhagwant Mann ਜੀ ਨੂੰ, ਵੀ ਅਸੀਂ ਉਹ ਵਲੰਟੀਅਰ ਆ ਤੁਹਾਡੇ ਜਿਹੜੇ ਦੋ ਹਜ਼ਾਰ ਚੌਦਾਂ 'ਚ ਦੋ ਵਾਰੀ ਤੈਨੂੰ ਜਿੱਤਿਆ ਆ ਤੇ ਉਸ ਤੋਂ ਬਾਅਦ ਬੀਬਾ ਜੀ ਨੂੰ ਜਿੱਤਿਆ ਦੋ ਹਜ਼ਾਰ ਬਾਈ 'ਚ। ਸਾਨੂੰ ਇਨਸਾਫ ਮਿਲੇ, ਸਾਡੇ ਨਾਲ ਇਹ ਬਹੁਤ ਜ਼ਿਆਦਾ ਧੱਕਾ ਹੋ ਰਿਹਾ।